SadeAala Radio ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ।
ਟਹਿਣਾ ਸਾਹਿਬ, ਸਭ ਤੋਂ ਪਹਿਲਾਂ ਤਾਂ ਦੀਵਾਲੀ ਦੇ ਦਿਹਾ- ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ ਤੇ ਸਮੁੱਚੇ Punjabi ਭਾਈਚਾਰੇ ਨੂੰ। ਤੇ ਇਸ ਵਾਰ Punjab ਦੇ ਵਿੱਚ ਦੀਵਾਲੀ ਕਿਸ ਤਰੀਕੇ ਨਾਲ ਮਨਾਈ ਜਾ ਰਹੀ ਹੈ ਜੀ, ਕਿਉਂਕਿ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ ਨੇ, ਲੋਕਾਂ 'ਚ ਉਤਸ਼ਾਹ ਕਿੰਨਾ ਕੁ ਹੈ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਕਿ ਸਾਰਿਆਂ ਨੂੰ ਹੀ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਐਤਕੀ ਨਾ ਭੰਬਲ ਭੂਸਾ ਜਿਹਾ ਪਿਆ ਰਿਹਾ ਵੀ ਇੱਕੀ ਤਰੀਕ ਦੀ ਦੀਵਾਲੀ ਆ ਕਿ ਬਾਈ ਦੀ ਦੀਵਾਲੀ ਆ। ਕਿਸੇ ਨੇ ਇੱਕੀ ਨੂੰ ਯਾਨੀ ਕਿ ਅੱਜ ਮਨਾ ਲੈਣੀ ਆ, ਕਿਸੇ ਨੇ ਆਪਦੇ ਚਾਅ ਮੁਤਾਬਕ, ਆਪਦੇ ਤਰੀਕਾਂ ਦੇ ਮੁਤਾਬਕ ਕੱਲ੍ਹ ਨੂੰ ਯਾਨੀ ਕਿ ਬਾਈ ਤਰੀਕ ਨੂੰ ਮਨਾਉਣੀ ਆ। ਭਾਵੇਂ ਕੋਈ ਇੱਕੀ ਨੂੰ ਮਨਾਵੇ ਤੇ ਭਾਵੇਂ ਬਾਈ ਨੂੰ ਮਨਾਵੇ, ਦੋਵਾਂ ਨੂੰ ਹੀ ਬਹੁਤ ਬਹੁਤ ਮੁਬਾਰਕਾਂ, ਸਭ ਨੂੰ ਹੀ ਬਹੁਤ ਬਹੁਤ ਮੁਬਾਰਕਾਂ। ਪਰ ਐਤਕੀ ਨਾ ਮੈਨੂੰ ਜੋ ਮਹਿਸੂਸ ਹੋਇਆ, ਹੋ ਸਕਦਾ ਮੈਂ ਕਿਤੇ ਗਲਤ ਹੋਵਾਂ, ਜਦੋਂ ਅਸੀਂ ਇਸ ਵੇਲੇ ਤੱਕ ਸੋਮਵਾਰ ਨੂੰ ਸਵੇਰੇ ਲਗਭਗ ਦਸ ਵਜੇ ਇਹਨਾਂ ਖਬਰਾਂ ਨੂੰ ਰਿਕਾਰਡ ਕਰ ਰਹੇ ਹਾਂ, ਉਸ ਵੇਲੇ ਤੱਕ ਮੇਰੇ ਪ੍ਰਭਾਵ ਇਹ ਆ ਵੀ ਐਤਕੀ ਦੀਵਾਲੀ ਤੇ ਓਨੇ ਪਟਾਕੇ ਹਾਲੇ ਤੱਕ ਚੱਲੇ ਨਹੀਂ ਜਿੰਨੇ ਕਿ ਆਮ ਤੌਰ ਦੇ ਉੱਤੇ ਪਿਛਲੇ ਵੀਹ ਸਾਲਾਂ ਤੋਂ ਅਸੀਂ ਚੱਲਦੇ ਵੇਖ ਰਹੇ ਹਾਂ। ਇਹ ਤਾਂ ਦੀਵਾਲੀ ਤੋਂ ਪੰਦਰਾਂ ਦਿਨ ਪਹਿਲਾਂ ਠਾਹ ਠੂ ਠੀ ਠਾ ਸ਼ੁਰੂ ਹੋ ਜਾਂਦਾ, ਪਰ ਐਤਕੀ ਜੇ ਪਹਿਲਾਂ ਸੌ ਪਰਸੈਂਟ ਸੀ, ਐਤਕੀ ਮੇਰਾ ਖਿਆਲ ਆ ਵੀ ਪੰਜ ਪਰਸੈਂਟ ਹੀ ਚੱਲੇ ਹੋਣੇ ਆ। ਇਹਦੇ ਵਿੱਚ ਕਾਰਨ ਹੈ ਕਿ ਇਹ ਲਾ ਲਓ ਵੀ ਸਰਕਾਰ ਦੀਆਂ ਸਖਤੀਆਂ, ਵੀ ਪ੍ਰਦੂਸ਼ਣ ਨਾ ਬਹੁਤਾ ਹੋਵੇ। ਐਤਕੀ ਪਟਾਕੇ ਵੇਚਣ ਨੂੰ ਲੈ ਕੇ ਕਈ ਨਿਯਮ ਸਖਤ ਹੋਏ ਆ, ਐਤਕੀ ਪਟਾਕੇ ਚਲਾਉਣ ਨੂੰ ਲੈ ਕੇ ਕਈ ਨਿਯਮ ਸਖਤ ਹੋਏ ਆ। ਸ਼ਾਇਦ ਐਤਕੀ ਪਟਾਕੇ ਘੱਟ ਚੱਲਣ ਰਾਤ ਨੂੰ, ਮੈਨੂੰ ਇਹ ਲੱਗਦਾ। ਦੂਜੀ ਗੱਲ ਇਹ ਵੀ ਪੰਜਾਬੀਆਂ ਜਾਂ ਕੋਈ ਗੈਰ Punjabi ਹੋਣ, ਇਹ ਜਿਹੜਾ ਦੀਵਾਲੀ ਦਾ ਤਿਉਹਾਰ ਜਾਂ ਕੋਈ ਵੀ ਤਿਉਹਾਰ ਹੁੰਦਾ, ਇਹ ਮਨ ਦੀ ਖੁਸ਼ੀ ਨਾਲ ਸੰਬੰਧਿਤ ਆ। ਜਿਹੜਾ ਦਾ ਬੰਦੇ ਦਾ ਮਨ ਖੁਸ਼ ਆ, ਉਹਦੀ ਹਰ ਰੋਜ਼ ਹੀ ਦੀਵਾਲੀ ਆ। ਜਿਹਦਾ ਮਨ ਖੁਸ਼ ਨਹੀਂ, ਉਹਦੀ ਦੀਵਾਲੀ ਵਾਲੇ ਦਿਨ ਵੀ ਦੀਵਾਲੀ ਨਹੀਂ ਆ। ਸੋ ਐਤਕੀ ਮੈਨੂੰ ਲੱਗਦਾ ਵੀ ਇੱਕ ਤਾਂ ਆਰਥਿਕ ਤੌਰ ਦੇ ਉੱਤੇ ਟੁੱਟੇ ਹੋਏ ਲੋਕ ਆ, ਪਟਾਕੇ ਵੀ ਬੜੇ ਮਹਿੰਗੇ ਆ, ਮਠਿਆਈ ਵੀ ਬੜੀ ਮਹਿੰਗੀ ਆ। ਦੂਜਾ ਇਹ ਵੀ ਘਰ ਗ੍ਰਸਤੀ ਦੀਆਂ ਸਮੱਸਿਆਵਾਂ ਬਹੁਤ ਵੱਡੀਆਂ। ਤੀਜਾ, ਰਾਜਨੀਤਿਕ ਲੋਕਾਂ ਤੋਂ ਵੀ ਲੋਕ ਉਕਤਾਏ ਪਏ ਆ। ਚੌਥਾ, Punjab ਦੇ ਵਿੱਚ ਇਸ ਵਰੇ ਦੇ ਵਿੱਚ ਵਾਪਰਿਆ ਬਹੁਤ ਕੁਝ ਮਾੜਾ। ਤੁਸੀਂ ਦੇਖੋ, ਸਰਦਾਰ ਫੌਜਾ ਸਿੰਘ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਗਏ ਇਸ ਸਾਲ। ਸੰਗੀਤ ਸਮਰਾਟ ਚਰਨਜੀਤ ਅਹੂਜਾ ਸਾਹਿਬ ਇਸ ਸਾਲ ਦੇ ਵਿੱਚ ਗਏ। ਜਸਵਿੰਦਰ ਭੱਲਾ ਸਾਹਿਬ ਇਸ ਸਾਲ ਦੇ ਵਿੱਚ ਗਏ। ਬਾਈ ਰਾਜਵੀਰ ਜਵੰਦਾ ਇਸ ਸਾਲ ਦੇ ਵਿੱਚ ਗਿਆ। ਗੁਰਮੀਤ ਮਾਨ ਹੋਰੀ ਇਸ ਸਾਲ ਦੇ ਵਿੱਚ ਗਏ। ਕਰਮਜੀਤ ਸਿੰਘ ਬੱਗਾ ਅਲਗੋਜ਼ਾ ਵਾਦਕ ਇਸ ਸਾਲ ਦੇ ਵਿੱਚ ਗਏ। ਹੋਰ ਵੀ ਬੜੀਆਂ ਸ਼ਖਸੀਅਤਾਂ ਜਿਨ੍ਹਾਂ ਦੇ ਬਾਰੇ ਮੇਰਾ ਸ਼ਾਇਦ ਚੇਤੇ ਦੇ ਵਿੱਚੋਂ ਨਿਕਲ ਜੇ। ਇਹ ਹੋ ਗਈਆਂ ਉਹ ਹਸਤੀਆਂ ਜਿਨ੍ਹਾਂ ਨੂੰ ਅਸੀਂ ਬਾਈ ਨੇਮ ਜਾਣਦੇ, ਜਿਨ੍ਹਾਂ ਦਾ ਚਿਹਰਾ ਪਛਾਣਦੇ, ਸੋਹਣ ਲਾਲ ਸੈਣੀ ਭੇਟਾਂ ਦਾ ਗਾਇਕ ਹੈ ਜਿਹੜਾ। ਪਰ ਹਰ ਪਰਿਵਾਰ ਦੇ ਵਿੱਚ ਐਤਕੀ ਕੁਝ ਨਾ ਕੁਝ ਮਾੜਾ ਵਾਪਰਿਆ। ਜੇ ਕਿਸੇ ਦੇ ਆਪਣੇ ਪਰਿਵਾਰ 'ਚ ਨਹੀਂ ਵਾਪਰਿਆ ਤਾਂ ਰਿਸ਼ਤੇਦਾਰੀ 'ਚ ਵਾਪਰਿਆ।
ਰਿਸ਼ਤੇਦਾਰੀ 'ਚ ਨਹੀਂ ਵਾਪਰਿਆ ਤਾਂ ਗੁਆਂਢ 'ਚ ਵਾਪਰਿਆ, ਗੁਆਂਢ 'ਚ ਨਹੀਂ ਵਾਪਰਿਆ ਤਾਂ ਮੁਹੱਲੇ 'ਚ ਵਾਪਰਿਆ। ਸੋ ਇਸ ਤਰੀਕੇ ਦੀਆਂ ਘਟਨਾਵਾਂ ਨੇ ਤੁਹਾਡੇ ਅੰਦਰੇ ਨੂੰ ਬੁਝਾ ਜਿਹਾ ਦਿੱਤਾ ਹੁੰਦਾ, ਜਿਵੇਂ ਬੁੱਝ ਗਿਆ ਨਹੀਂ ਹੁੰਦਾ ਬੰਦਾ। ਇਸ ਕਰਕੇ ਇਹ ਜਿਹੜਾ ਐਤਕੀ ਉਹ ਤਿਉਹਾਰ ਦੇ ਉੱਤੇ ਉਹਨਾਂ ਬਾਜ਼ਾਰਾਂ ਦੇ ਵਿੱਚ ਵੀ ਰੌਲਾ ਗੋਲਾ ਨਹੀਂ ਦਿਸਦਾ, ਓਨਾ ਭੀੜ ਭੜੱਕਾ ਨਹੀਂ ਦਿਸਿਆ। ਸੋ ਮੇਰਾ ਪ੍ਰਭਾਵ ਇਹ ਆ ਵੀ ਐਤਕੀ Punjabi ਆ ਜਿਹੜੇ, ਉਹ ਚਲੋ ਦੀਵਾਲੀ ਦੀਆਂ ਅੰਦਰ ਵਧਾਈਆਂ ਤਾਂ ਹੈ ਹੀ, ਦੇ ਵੀ ਰਹੇ ਵਧਾਈਆਂ, ਪਰ ਇਹ ਕਈ ਕਾਰਨਾਂ ਜਿਹਦੇ ਕਰਕੇ ਮਨ ਬੁਝਿਆ ਬੁਝਿਆ ਜਿਹਾ, ਮਨ ਜਿਹੜਾ ਕਹਿ ਦਈਏ ਵੀ ਥੋੜਾ ਜਿਹਾ ਮਸੋਸਿਆ ਪਿਆ ਸਭ ਦਾ। ਪਰ ਫਿਰ ਵੀ ਭਾਈ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਬੜੀਆਂ ਮੁਬਾਰਕਾਂ। ਮੈਂ ਕੱਲ ਵੀ ਇੱਕ ਥਾਂ ਤੇ ਗੱਲ ਕਹੀ ਸੀ, ਮੈਂ ਕਿਹਾ ਦੇਖੋ ਦੀਵਾਲੀ ਮਨਾਉਣੀ, ਪਟਾਕੇ ਚਲਾਉਣੇ ਇਹ ਤੁਹਾਡਾ ਅਧਿਕਾਰ ਆ, ਪਰ ਜ਼ਾਬਤੇ ਵਿੱਚ ਰਹਿ ਕੇ ਚਲਾਉਣੇ ਇਹ ਤੁਹਾਡਾ ਫਰਜ਼ ਆ। ਪਰ ਦੂਜੀ ਗੱਲ ਇਹ ਵੀ ਤੁਹਾਡੇ ਗੁਆਂਢ ਦੇ ਵਿੱਚ ਕਿਸੇ ਦੀ ਮੌਤ ਹੋਈ ਹੋਵੇ ਤਾਂ ਤੁਹਾਨੂੰ ਚੰਡੀ ਚੜੀ ਹੋਵੇ ਵੀ ਭਾਈ ਮੈਂ ਤਾਂ ਅਨਾਰ ਦੇ ਗੇਟ ਮੂਹਰੇ ਚਲਾਉਣੇ ਆ, ਵੀ ਇਹ ਸਾਨੂੰ ਅਕਲ ਕਰਨੀ ਪਊਗੀ। ਦੂਜੇ ਦੀ ਪੀੜ ਨੂੰ ਆਪਦੀ ਪੀੜ ਮਹਿਸੂਸ ਕਰਨਾ ਪਊਗਾ ਵੀ ਜੇ ਸਾਡੇ ਘਰ ਦੇ ਵਿੱਚ ਇਉਂ ਹੋਇਆ ਹੋਵੇ ਤੇ ਗੁਆਂਢੀ ਜੇਕਰ ਸਾਡੇ ਠਾਹ ਠੂਹ ਚਲਾਉਂਦੇ ਹੋਣ ਤਾਂ ਸਾਨੂੰ ਇਉਂ ਲੱਗੂਗਾ ਵੀ ਇਹ ਸਾਨੂੰ ਚਿੜਾਉਂਦੇ ਆ। ਇਹ ਗੱਲ ਵਿਆਹਾਂ ਦੇ ਸੀਜ਼ਨ ਤੇ ਵੀ ਆ ਵੀ ਮੰਨ ਲਓ ਕਿਸੇ ਦੇ ਮੁਹੱਲੇ ਦੇ ਵਿੱਚ ਆਪਣੇ ਚ ਮੌਤ ਹੋਈ ਆ ਤੇ ਆਪਾਂ ਡੀਜੇ ਦੀ ਆਵਾਜ਼ ਨਾਲ ਪੂਰਾ ਪਿੰਡ ਚੱਕਿਆ ਪਿਆ, ਤੇ ਆਪਾਂ ਨੂੰ ਇਹ ਗੱਲ ਸੋਚਣੀ ਪਊਗੀ ਵੀ ਭਾਈ ਆਪਾਂ ਇਵੇਂ ਨਹੀਂ ਕਰਨਾ। ਸੋ ਜ਼ਰੂਰ ਇਹ ਸੋਚ ਕੇ ਭਾਈ ਕਿ ਆਪਾਂ ਕੀ ਕਰਨਾ ਤੇ ਕੀ ਨਹੀਂ ਜੀ।
ਜੀ ਬਿਲਕੁਲ ਸਹੀ ਗੱਲ ਹੈ ਤੁਹਾਡੀ ਟਹਿਣਾ ਸਾਹਿਬ, ਇਹ ਤਾਂ ਵਿਚਾਰਨਾ ਚਾਹੀਦਾ ਹੈ, ਵਾਕਈ ਲੋਕਾਂ ਨੂੰ ਸਮਝ ਦੇ ਨਾਲ ਪੇਸ਼ ਹੋਣਾ ਚਾਹੀਦਾ ਹੈ। ਖੈਰ ਹੁਣ ਆਪਾਂ ਗੱਲ ਕਰ ਲਈਏ Punjab ਦੇ ਵਿੱਚ ਜੋ ਵਾਪਰਿਆ ਉਹਦੇ ਬਾਬਤ ਕਿ ਇਸ ਵੇਲੇ ਸੁਰਖੀਆਂ ਦੇ ਵਿੱਚ ਇੱਕ ਨਾਂ ਹੈ, ਉਹ ਹੈ DIG harcharansinghbhullar। ਉਹਨਾਂ ਦੀ ਗੱਲ ਕਰਦੇ ਹਾਂ ਜੀ, ਉਸ ਮਾਮਲੇ ਦੇ ਵਿੱਚ ਕੋਈ ਨਵੀਂ ਅਪਡੇਟ ਸਾਹਮਣੇ ਆਈ ਹੈ ਜੀ, ਹੁਣ ਕੀ ਚੱਲ ਰਿਹਾ?
ਦੇਖੋ ਪਹਿਲੀ ਗੱਲ ਤਾਂ ਹਰਮਨ ਜੀ ਇਹ ਆ ਵੀ DIG harcharansinghbhullar ਮਾਮਲਾ, ਇਹਨੇ ਜੇਕਰ ਇਹਦੀ ਸਹੀ ਤਰੀਕੇ ਨਾਲ ਪੜਤਾਲ ਹੋਵੇ ਨਾ, ਇਹਨੇ ਕਈਆਂ ਨੂੰ ਲੈ ਬਹਿਣਾ। ਕਈ ਆਈ ਏ ਐਸ, ਕਈ ਪੀ ਸੀ ਐਸ, ਕਈ ਆਈ ਪੀ ਐਸ ਅਧਿਕਾਰੀ ਆ ਜਿਹੜੇ ਉਹ ਇਸ ਗੱਲ ਦੀ ਜ਼ਦ ਦੇ ਵਿੱਚ ਆ ਜਾਣੇ, ਯਾਨੀ ਕਿ ਇਹਦੇ ਕਲਾਵੇ ਦੇ ਵਿੱਚ ਆ ਜਾਣੇ ਆ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। Punjab ਦੀ ਪੁਲਿਸ ਦੇ ਕਾਰੇ ਇਹੋ ਜਿਹੇ ਹੁੰਦੇ ਆ ਆਮ ਤੌਰ ਤੇ। ਮੈਂ ਬੜੀ ਸਪਸ਼ਟ ਗੱਲ ਆ, ਕੋਈ ਮਾੜਾ ਕਵੇ ਚੰਗਾ ਕਵੇ, ਨੱਬੇ ਫੀਸਦੀ Punjab ਪੁਲਿਸ ਕਰਪਟ ਆ, ਦਸ ਫੀਸਦੀ ਚੰਗੇ ਵੀ ਆ, ਯਾਨੀ ਕਿ ਚੰਗਿਆਂ ਦਾ ਦਸਵੰਧ ਆ, ਮਾੜਿਆਂ ਦਾ ਨੀਗਾ। ਪਰ ਦੂਜੀ ਗੱਲ ਇਹ ਆ ਕਿ ਜਿਵੇਂ ਹੁਣ ਹਰਚਰਨ ਸਿੰਘ ਭੁੱਲਰ ਫੜਿਆ ਗਿਆ, ਇਹ ਤਾਂ ਸਾਡੇ ਵਰਗਿਆਂ ਦੇ ਲਈ ਇੱਕ ਰੋਲ ਮਾਡਲ ਸੀ ਵੀ ਭਾਈ ਇਹੋ ਜਿਹੀ ਸੂਰਤ ਵਾਲਾ ਬੰਦਾ ਜਿਹੜਾ ਉਹ ਇਮਾਨਦਾਰੀ ਹੋਊਗਾ, ਇਹ ਤਾਂ ਸਾਡੇ ਲਈ ਇੱਕ ਪ੍ਰੇਰਨਾ ਸਰੋਤ ਹੋਊਗਾ। ਪਰ ਇਸ ਵੇਲੇ ਬੁੜੈਲ ਜੇਲ੍ਹ ਦੇ ਵਿੱਚ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਉੱਤੇ ਬੁੱਧਾ ਬੈਰਕ ਦੇ ਵਿੱਚ ਬੈਠਾ ਜੀ ਹਰਚਰਨ ਸਿੰਘ ਭੁੱਲਰ। ਹੁਣ ਉਸ ਬੈਰਕ ਦੇ ਵਿੱਚ ਕਿਉਂ ਬੈਠਾ? ਇਸ ਬੈਰਕ ਦੇ ਵਿੱਚ ਪੰਜਾਹ ਸਾਲ ਦੇ ਨੇੜੇ ਤੇੜੇ ਵਾਲੇ ਤੇ ਚੰਗੇ ਆਚਰਣ ਵਾਲੇ ਬੰਦੇ ਰੱਖੇ ਜਾਂਦੇ ਆ। ਜਿਹੜੀਆਂ ਪਹਿਲੀਆਂ ਦੋ ਰਾਤਾਂ ਸੀਗੀਆਂ ਭੁੱਲਰ ਹੋਰਾਂ ਦੀਆਂ, ਉਹ ਕਹਿੰਦੇ ਬੜੀਆਂ ਉਸਲ ਵੱਟੇ ਲੈਂਦੀਆਂ, ਪੁੱਠੇ ਸਿੱਧੇ ਹੁੰਦੀਆਂ, ਜਾਗ ਪਏ ਪੈ ਗਏ, ਪੈਂਦ ਹੋ ਗਏ, ਸਰਾਣੇ ਹੋ ਗਏ, ਉਧਰ ਤੁਰ ਪਏ, ਉਧਰ ਬੇਚੈਨੀ ਦੇ ਵਿੱਚ ਨਿਕਲੀ ਆ। ਕਹਿੰਦੇ ਵੀ ਇੱਕ ਹੋਰ ਆਈ ਪੀ ਐਸ ਅਧਿਕਾਰੀ ਆ ਜਿਹੜਾ ਨਾਲ ਆ, ਜਿਹੜਾ ਕਿ ਇੱਕ ਹੋਰ ਕੇਸ 'ਚ ਫਸਿਆ ਸੀ, ਉਹਨੇ ਕਿਹਾ ਸਾਹਿਬ ਜੀ ਆਹ ਲੈ ਲਓ ਚਾਦਰ ਤੇ ਆਹ ਲੈ ਲਓ ਸਰਾਣਾ ਤੇ ਨੀਨੀ ਕਰੋ ਹੁਣ। ਮਤਲਬ ਇਹ ਆ ਵੀ ਸਾਹਿਬ ਜੀ ਫੇਰ ਸੁੱਤੇ ਆ, ਉਹਨਾਂ ਨੂੰ ਨੀਂਦ ਨਹੀਂ ਸੀ ਆਉਂਦੀ। ਉਸ ਤੋਂ ਅਗਲੀ ਗੱਲ ਇਹ ਆ ਵੀ ਸਵਾਲ ਪੈਦਾ ਹੋ ਗਿਆ ਵੀ ਜੇਕਰ ਕੋਈ ਵੀ ਬੰਦਾ ਫੜਿਆ ਜਾਵੇ, ਸਭ ਤੋਂ ਪਹਿਲਾਂ ਉਹਦਾ ਰਿਮਾਂਡ ਲਿਆ ਜਾਂਦਾ।
ਇਹਦਾ ਕੋਈ ਰਿਮਾਂਡ ਨਹੀਂ ਲਿਆ ਗਿਆ, ਕਿਉਂਕਿ ਜੇ ਰਿਮਾਂਡ ਲਿਆ ਜਾਂਦਾ ਫਿਰ ਪੁੱਛਗਿੱਛ ਕਰਨੀ ਪੈਣੀ ਸੀ, ਮਤਲਬ ਕਿਤੇ ਨਾ ਕਿਤੇ ਕੋਈ ਲਚਕੀਲੀ ਗੱਲ ਵੀ ਹੋ ਗਈ ਆ। ਉਸ ਤੋਂ ਅਗਲੀ ਗੱਲ ਇਹ ਜੀ ਕਿ ਇਸ ਮਾਮਲੇ ਦੇ ਉੱਤੇ ਬੀਜੇਪੀ, ਕਾਂਗਰਸ ਤੇ ਅਕਾਲੀ ਦਲ ਦੇ ਕੁਝ ਕੁ ਆਗੂ ਹੀ ਬੋਲੇ ਆ। ਆਮ ਆਦਮੀ ਪਾਰਟੀ ਦਾ ਜਿਵੇਂ ਕੋਮਾ 'ਚ ਹੀ ਚਲੀ ਗਈ, ਉਹਨਾਂ ਦਾ ਬੋਲੇ ਹੀ ਕੋਈ ਨਹੀਂ। ਜਿਹੜੀ ਇੱਕ ਤਹਿਸੀਲਦਾਰ ਜੇਕਰ ਪੰਜ ਹਜ਼ਾਰ ਰੁਪਇਆ ਲੈਂਦਾ ਫੜਿਆ ਜਾਵੇ ਤਾਂ ਡੌਂਡੀ ਨਹੀਂ ਪਿੱਟਦੇ ਹੁੰਦੇ ਵੀ ਭਾਈ ਅਸੀਂ ਜ਼ੀਰੋ ਟੋਲਰੈਂਸ ਨੀਤੀ ਕਰਤੀ, ਭ੍ਰਿਸ਼ਟਾਚਾਰ ਮੁਕਾ ਦੇਣਾ, ਫਲਾਣਾ ਕਰ ਦੇਣਾ, ਰੰਗੇ ਹੱਥੀਂ ਫੜ ਲਿਆ, ਬਰਦਾਸ਼ਤ ਨਹੀਂ ਕਰਾਂਗੇ। ਜਿਹੜੇ ਪੰਜ ਹਜ਼ਾਰ ਰੁਪਏ ਪਿੱਛੇ ਕਹਿੰਦੇ ਹੁੰਦੇ ਆ, ਜਿਹੜੇ ਨਿੱਕੀ ਨਿੱਕੀ ਗੱਲ ਤੇ ਕਹਿੰਦੇ ਹੁੰਦੇ ਆ ਅਸੀਂ ਤਾਂ WhatsApp ਦੇ ਉੱਤੇ ਜਿਹੜਾ ਜਾਣਕਾਰੀ ਦੇਵੇ ਗੁਪਤ ਰੱਖਦੇ ਹਾਂ, ਉਹ ਐਡਾ ਵੱਡਾ ਕੇਸ ਫੜਿਆ, ਸਾਢੇ ਸੱਤ ਕਰੋੜ ਰੁਪਈਆ ਭੁੱਲਰ ਦੇ ਘਰ ਦੇ ਵਿੱਚੋਂ, ਢਾਈ ਕਿਲੋ ਸੋਨਾ ਭੁੱਲਰ ਦੇ ਘਰ ਚੋਂ, ਪੰਜਾਹ ਤੋਂ ਵੱਧ ਜਾਇਦਾਦਾਂ ਦਾ ਵੇਰਵਾ ਭੁੱਲਰ ਦੇ ਘਰ ਚੋਂ, ਦਾਰੂ ਦੀਆਂ ਵਿਦੇਸ਼ੀ ਦਾਰੂ ਦੀਆਂ ਬੋਤਲਾਂ ਭੁੱਲਰ ਦੇ ਘਰ ਦੇ ਵਿੱਚੋਂ, ਲਗਜ਼ਰੀ ਗੱਡੀਆਂ ਦੀਆਂ ਚਾਬੀਆਂ ਭੁੱਲਰ ਦੇ ਘਰ ਚੋਂ, ਚੌਵੀ ਤੋਂ ਵੱਧ ਮਹਿੰਗੀਆਂ ਘੜੀਆਂ ਭੁੱਲਰ ਦੇ ਘਰ ਚੋਂ, ਤੇ ਭਾਈ ਆਹ ਕੁਝ ਮਿਲਿਆ ਤੇ ਆਮ ਆਦਮੀ ਪਾਰਟੀ ਵਾਲੇ ਕੋਮਾ 'ਚ ਹੀ ਚਲੇ ਗਏ, ਬੋਲੇ ਹੀ ਕੋਈ ਨਹੀਂ। ਹੁਣ ਕਹੋ ਨਾ ਇਹ ਕਿਉਂ ਨਹੀਂ ਬੋਲੇ? ਕਿਉਂਕਿ ਇਹ DIG ਸਰਕਾਰ ਦਾ ਚਹੇਤਾ ਸੀ, ਇਹਨਾਂ ਨੇ ਹੀ ਇਹਨੂੰ ਬਹੁਤ ਜਿਹੜੀ ਇਸ ਥਾਂ ਦੇ ਉੱਤੇ, ਇਸ ਲੈਵਲ ਦੇ ਉੱਤੇ ਬਿਠਾਇਆ। ਉਹ ਤਾਂ ਸਰਕਾਰੀ ਫੰਕਸ਼ਨਾਂ ਦੇ ਵਿੱਚ ਸਭ ਤੋਂ ਮਹੱਤਵਪੂਰਨ ਥਾਂ ਤੇ ਹੁੰਦਾ ਸੀ ਉਹ। ਸੋ DIG ਦਾ ਫੜਿਆ ਜਾਣਾ ਇਹ ਦੱਸਦਾ ਜੀ ਕਿ ਸਾਡੇ Punjab ਦੇ ਵਿੱਚ ਕਾਂਸਟੇਬਲ ਤੋਂ ਲੈ ਕੇ ਤੇ DIG ਤੱਕ ਤੇ ਬਾਕੀ ਹੋਰ ਅਹੁਦਿਆਂ ਤੱਕ ਭ੍ਰਿਸ਼ਟਾਚਾਰ ਕਿਵੇਂ ਆ। ਸੋ ਇਸ ਬੰਦੇ ਦਾ ਫੜਿਆ ਜਾਣਾ ਬਹੁਤ ਵੱਡੇ ਸਵਾਲ ਖੜੇ ਕਰਦਾ। ਹੁਣ ਜਦੋਂ ਇਹਨੂੰ ਅਦਾਲਤ 'ਚ ਪੇਸ਼ ਕੀਤਾ ਗਿਆ, ਮੂੰਹ ਉਹਦਾ ਚਿੱਟੇ ਰੰਗ ਦੇ ਰੁਮਾਲ ਨਾਲ ਬੰਨਿਆ। ਪੱਤਰਕਾਰਾਂ ਨੇ ਤੁਰੇ ਜਾਂਦਿਆਂ ਨੂੰ ਸਵਾਲ ਕੀਤਾ, ਕਹਿੰਦੇ ਜੀ ਕੀ ਕਹਿਣਾ ਚਾਹੋਗੇ? ਕਹਿੰਦਾ ਜੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਊਗਾ ਤੇ ਸਾਨੂੰ ਇਨਸਾਫ ਮਿਲੂਗਾ, ਅਸੀਂ ਆਪਦਾ ਪੱਖ ਰੱਖਾਂਗੇ ਅਦਾਲਤ 'ਚ। ਹੁਣ ਵੀ ਨਹੀਂ ਮੰਨ ਕੇ ਰਾਜ਼ੀ ਬੰਦਾ। ਤੇ ਜਿਹੜਾ ਦੂਜਾ ਕ੍ਰਿਸ਼ਨੂ ਆ, ਉਹਦਾ ਨਾਂ ਹੈਗਾ ਜੀ ਕਿਰਸ਼ਾਨੂ। ਅਸਲ ਦੇ ਵਿੱਚ ਇਹ ਕਿਰਸ਼ਾਨੂ ਉਨੱਤੀ ਸਾਲ ਦਾ, ਇਹ ਹਾਕੀ ਦਾ ਪਲੇਅਰ ਵੀ ਰਿਹਾ। ਇਹ ਜੀ ਸੰਬੰਧ ਬਣਾਉਣ ਦੇ ਵਿੱਚ ਵੱਡੇ ਲੋਕਾਂ ਦੇ ਨਾਲ ਇਹ ਮੂਹਰੇ ਆ। ਇਹਦੀਆਂ ਜਿਹੜੀਆਂ ਫੋਟੋਆਂ ਸੋਸ਼ਲ ਮੀਡੀਆ ਦੇ ਉੱਤੇ ਬੜੀਆਂ ਤੈਰਦੀਆਂ ਅੱਜ ਕੱਲ੍ਹ ਵੀ ਭਾਈ ਉਸ ਅਫਸਰ ਦੇ ਨਾਲ ਵੀ ਆ, ਉਸ ਮੰਤਰੀ ਦੇ ਨਾਲ ਵੀ ਆ, ਉਸ ਵੱਡੇ ਨੇਤਾ ਦੇ ਨਾਲ ਵੀ ਆ। ਇਹ ਬੰਦਾ ਕਈ ਹੋਰ ਅਧਿਕਾਰੀਆਂ ਲਈ ਇਵੇਂ ਹੀ ਕੰਮ ਕਰਦਾ, ਇਹ ਦਲਾਲ ਆ। ਜਿਵੇਂ ਮੰਨ ਲਓ ਇਹਨੇ ਕਿਸੇ ਨੂੰ ਪੰਜ ਲੱਖ ਰੁਪਇਆ ਦਵਾਇਆ, ਉਹਦੇ ਵਿੱਚੋਂ ਪੱਚੀ ਹਜ਼ਾਰ ਇਹਦਾ, ਉਹਦੇ ਚੋਂ ਤੀਹ ਹਜ਼ਾਰ ਰੁਪਇਆ ਇਹਦਾ, ਇਸ ਤਰੀਕੇ ਦੇ ਨਾਲ ਇਹ ਵੱਡੇ ਅਧਿਕਾਰੀਆਂ ਦਾ ਦਬਕਾ ਮਾਰ ਕੇ ਪੈਸੇ ਕਮਾਉਂਦਾ ਤੇ ਕਮਾ ਕੇ ਦਿੰਦਾ ਸੀ। ਇਹ ਦੋਨੋਂ ਕੰਮ ਕਰਦਾ ਸੀਗਾ। ਸੋ ਕਹਿਣ ਦਾ ਭਾਵ ਇਹ ਜੀ ਕਿ ਇਸ ਵੇਲੇ ਜ਼ਰੂਰੀ ਇਹ ਗੱਲਾਂ ਵੀ ਆਪਾਂ ਇਹਨੂੰ ਸਮਝ ਗਏ ਵੀ ਭਾਈ ਗੱਲ ਕਿਹੜੇ ਤੋਂ ਕਿਹੜੇ ਪਾਸੇ ਗਈ ਆ, ਇਹ ਬੜੀ ਮਹੱਤਵਪੂਰਨ ਗੱਲ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ ਕਿ ਇਹ ਇਸ ਮਾਮਲੇ ਨੇ ਬਹੁਤ ਕੁਝ ਸਾਫ਼ ਕਰ ਦਿੱਤਾ। ਸੱਚੀ ਪੁਲਿਸ ਜਿਹੜੀ ਹੈ ਉਹ ਦੁਬਾਰਾ ਤੋਂ ਸਵਾਲਾਂ ਦੇ ਘੇਰੇ ਦੇ ਵਿੱਚ ਆ ਗਈ ਹੈ। ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਖਬਰਾਂ ਆਈਆਂ ਸੀ ਪੁਲਿਸ ਨੂੰ ਲੈ ਕੇ, ਕਦੀ ਚਿੱਟੇ ਨੂੰ ਲੈ ਕੇ ਖਬਰ ਆਈ ਕਿ ਕੋਈ ਪੁਲਿਸ ਕਾਂਸਟੇਬਲ ਜਿਹੜੀ ਹੈ, ਮੁਲਾਜ਼ਮ ਜਿਹੜੀ ਹੈ ਉਹ ਫੜੀ ਗਈ ਹੈ, ਕਦੇ ਕੁਛ ਕਦੇ ਕੁਛ, ਪਤਾ ਨਹੀਂ ਕਦੋਂ ਲੋਕਾਂ ਦੇ ਵਿੱਚ ਵਿਸ਼ਵਾਸ ਦੁਬਾਰਾ ਤੋਂ ਬਣਾ ਪਾਊਗੀ ਪੁਲਿਸ। ਖੈਰ ਹੁਣ ਗੱਲ ਕਰਦੇ ਹਾਂ ਆਪਾਂ ਜ਼ਿਮਨੀ ਚੋਣ ਦੀ, ਤਰਨਤਾਰਨ ਜ਼ਿਮਨੀ ਚੋਣ ਦੀ ਕਿਵੇਂ ਤਿਆਰੀਆਂ ਚੱਲ ਰਹੀਆਂ ਨੇ ਜੀ, ਕੀ ਕੁਛ ਚੱਲ ਰਿਹਾ, ਸਿਆਸਤ ਦੇ ਵਿੱਚ ਪੂਰੇ ਭੁਚਾਲ ਆਏ ਹੋਏ ਨੇ।
ਹਾਂ ਬਿਲਕੁਲ ਜੀ, ਬਿਲਕੁਲ ਗੱਲ ਹੈ ਜੀ ਕਿ ਸਿਆਸਤ ਦੇ ਵਿੱਚ ਪੂਰਾ ਭੁਚਾਲ ਆਇਆ ਪਿਆ। ਤਰਨ ਤਾਰਨ ਦੀ ਜ਼ਿਮਨੀ ਚੋਣ ਹੈਗੀ ਹਰਮਨ ਜੀ ਗਿਆਰਾਂ ਨਵੰਬਰ ਨੂੰ, ਚੌਦਾਂ ਨਵੰਬਰ ਨੂੰ ਨਤੀਜੇ ਆਉਣੇ ਆ। ਇਸ ਚੋਣ ਦੇ ਪ੍ਰਤੀ ਸਭ ਦੀ ਨਿਗਾਹ ਟਿਕੀ ਆ।
ਵੱਡੀ ਗਿਣਤੀ ਦੇ ਵਿੱਚ ਲੋਕ ਇਹ ਗੱਲ ਕਹਿੰਦੇ ਆ ਕਿ ਮਨਦੀਪ ਸਿੰਘ ਜਿੱਤੂਗਾ। ਉਹ ਕਹਿੰਦੇ ਜੀ ਅਸੀਂ ਪੰਥਕ ਆ। ਅਕਾਲੀ ਉਮੀਦਵਾਰ ਹੈਗੀ ਜੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ, ਉਹ ਧਰਮੀ ਫੌਜੀ ਪਰਿਵਾਰ ਆ। ਉਹਨਾਂ ਦਾ ਇਹ ਕਹਿਣਾ ਜੀ ਕਿ ਅਸੀਂ ਵੀ ਤਾਂ ਪੰਥਕ ਆ। ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦਾ ਉਮੀਦਵਾਰ, ਉਹ ਕਹਿੰਦਾ ਜੀ ਅਸੀਂ ਕਿਹੜਾ ਘੱਟ ਪੰਥਕ ਆ। ਤੇ ਬੀਜੇਪੀ ਵਾਲਾ ਕਹਿੰਦਾ ਵੀ ਨਹੀਂ, ਹਾਲੇ ਅਸੀਂ ਉਵੇਂ ਤਾਂ ਨਹੀਂ ਪਰ ਤੁਹਾਡੇ ਨਾਲ ਹੀ ਆ। ਮਤਲਬ ਇਹ ਜੀ ਕਿ ਪੰਜ ਬੰਦਿਆਂ ਦਾ ਇਸ ਵਾਰ ਮੁਕਾਬਲਾ ਜੀ, ਪੰਜ ਬੰਦਿਆਂ ਦਾ। ਵੇਹਨੇ ਭਾਈ ਇਹਨਾਂ ਪੰਜਾਂ ਦੇ ਵਿੱਚੋਂ ਕੌਣ ਬਾਜ਼ੀ ਮਾਰਦਾ, ਕੀ ਬਣਦਾ ਕੀ ਨਹੀਂ ਬਣਦਾ। ਪਰ ਇੰਨੀ ਗੱਲ ਜ਼ਰੂਰ ਆ ਜੀ ਕਿ ਐਤਕੀ ਇੱਕ ਵਾਰ ਫਿਰ ਪਰਖ ਹੋਣੀ ਹੈ ਤੇ ਮੈਨੂੰ ਲੱਗਦਾ ਜਿਹੜੀ ਵੀ ਪਾਰਟੀ ਨੂੰ ਝੋਲੀ ਦੇ ਵਿੱਚ ਜਿੱਤ ਪਈ ਨਾ, ਉਹਦਾ ਹੌਸਲਾ ਕਾਫੀ ਬੁਲੰਦ ਹੋਣਾ ਵੀ ਭਾਈ ਸਤਾਈ ਦੇ ਵਿੱਚ ਆਪਾਂ ਮੋਰਚਾ ਮਾਰਨ ਦੇ ਸਮਰੱਥ ਹਾਂ। ਤੇ ਮੈਂ ਕੱਲ ਇੱਕ ਹੋਰ ਜਿਹੜੀ ਖਬਰ ਪੜ੍ਹੀ, ਉਹ ਇੱਥੋਂ ਦੀ ਨਹੀਂ ਗੀ, ਉਹ ਬਿਹਾਰ ਦੀ ਆ। ਬਿਹਾਰ ਦੇ ਵਿੱਚ ਆਪਾਂ ਜਾਣਦੇ ਕਿ ਦੋ ਪੜਾਵਾਂ ਦੇ ਵਿੱਚ ਵੋਟਾਂ ਪੈਣੀਆਂ। ਉੱਥੇ ਨਾ ਆਰ ਜੇ ਡੀ, ਜਿਹਨੂੰ ਅਸੀਂ ਰਾਸ਼ਟਰੀ ਜਨਤਾ ਦਲ ਕਹਿੰਦੇ ਆ, ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਆ, ਤੇ ਉਹਦੇ ਵੱਲੋਂ ਨਾ ਇੱਕ ਬੰਦਾ, ਉਹਦਾ ਨਾਂ ਹੈਗਾ ਜੀ, ਮੇਰੇ ਮੂੰਹ ਦੇ ਵਿੱਚੋਂ ਸ਼ਬਦ ਨਾ ਨਿਕਲ ਜਾਵੇ, ਉਹ ਮਗਰਲੇ ਪਾਸੇ ਉਹਦਾ ਨਾਂ ਹੈਗਾ ਜੀ ਸ਼ਾਹ, ਫਲਾਨਾ ਸ਼ਾਹ। ਉਸ ਬੰਦੇ ਨੂੰ ਟਿਕਟ ਨਹੀਂ ਮਿਲੀ, ਉਹਦੀ ਟਿਕਟ ਕੱਟ ਦਿੱਤੀ ਗਈ ਆ। ਉਹਨੇ ਰਾਬੜੀ ਦੇ ਦੇਵੀ ਦੇ ਘਰ ਦੇ ਮੂਹਰੇ ਲੁੱਟਣ ਲੱਗ ਗਿਆ। ਉਹਨੇ ਜੀ ਆਪਦੇ ਲੀੜੇ ਪਾੜ ਲਏ, ਉਹ ਲੰਮਾ ਪੈ ਗਿਆ, ਭੁੱਬਾਂ ਮਾਰ ਗਿਆ ਉਹਨੇ ਵੀ ਜਿਵੇਂ ਬਹੁਤ ਭੰਬੋਰ ਸ਼ਹਿਰ ਲੁੱਟਿਆ ਗਿਆ ਉਹਦਾ। ਉਹਨੇ ਇੰਨਾ ਕੁ ਆਪਦਾ ਉੱਥੇ ਕੀਤਾ, ਕਹਿੰਦਾ ਜੀ ਮੇਰੀ ਤਾਂ ਬਰਬਾਦ ਹੋ ਗਿਆ ਮੈਂ, ਮੇਰੀ ਟਿਕਟ ਕੱਟ ਕੇ ਕਿਸੇ ਹੋਰ ਨੂੰ ਕਿਉਂ ਦਿੱਤੀ, ਇੱਥੇ ਢਾਈ ਕਰੋੜ ਰੁਪਈਆ ਮੰਗਦੇ ਸੀਗੇ। ਤੇ ਉਹ ਕਹਿੰਦਾ ਜੀ ਮੈਂ ਪਿਛਲੀ ਵਾਰੀ ਜਦੋਂ ਚੋਣ ਲੜੀ ਸੀ ਦੋ ਹਜ਼ਾਰ ਦੇ ਫਰਕ ਨਾਲ ਹਾਰਿਆ ਤੇ ਐਤਕੀ ਮੇਰੀ ਟਿਕਟ ਬਣਦੀ ਸੀਗੀ। ਉਹਨੇ ਕਿਹਾ ਜੀ ਕਿ ਲਾਲੂ ਪ੍ਰਸਾਦ ਯਾਦਵ ਤਾਂ ਲੋਕਾਂ ਦੇ ਮਸੀਹਾ, ਪਰ ਅੱਜ ਕੱਲ੍ਹ ਬੰਦੇ ਹੋਰ ਆ ਗਏ। ਉਹ ਕਹਿੰਦਾ ਜੀ ਮੈਂ ਸੇਵਾ ਕਰਨੀ ਕਰਨੀ, ਉਹ ਲੁੱਟਣ ਲੱਗ ਗਿਆ। ਮਤਲਬ ਇਹ ਹੈ ਜੀ ਕਿ ਉਹ ਵੀ ਆਏ ਆ ਤੇ ਐਤਕੀ ਨੀਟੂ ਸ਼ਟਰਾਂ ਵਾਲਾ ਜਿਹੜਾ, ਉਹਨੇ ਆਪਣੇ ਬਾਰ੍ਹਵੀਂ ਵਾਰ ਕਾਗਜ਼ ਦਾਖਲ ਕੀਤੇ ਆ ਜੀ। ਤਰਨ ਤਾਰਨ ਦੇ ਵਿੱਚ ਨੀਟੂ ਨੇ ਤਰਨ ਤਾਰਨ ਦੇ ਵਿੱਚ ਬਾਰ੍ਹਵੀਂ ਵਾਰ ਕਾਗਜ਼ ਦਾਖਲ ਕੀਤੇ ਆ। ਤੇ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਜਿਸ ਤਰੀਕੇ ਦੇ ਹਾਲਾਤ ਬਣੇ ਆ, ਮੈਨੂੰ ਲੱਗਦਾ ਵੀ ਆਉਂਦੇ ਸਮੇਂ ਦੇ ਵਿੱਚ ਹੋਰ ਵੀ ਬੜੇ ਰਿਕਾਰਡ ਪੈਦਾ ਹੋਣਗੇ ਵੀ ਭਾਈ ਇੱਕ ਇੱਥੋਂ ਚੋਣ ਲੜ ਲਈ ਉਹਨੇ ਤੇ ਇੱਕ ਇੱਥੋਂ ਚੋਣ ਲੜ ਲਈ ਉਹਨੇ। ਪਰ ਗੱਲ ਇਹ ਜੀ ਕਿ ਦੇਖੋ ਕੀ ਬਣਦਾ ਆਉਂਦੇ ਸਮੇਂ 'ਚ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਤਾਂ ਆਉਂਦੇ ਸਮੇਂ ਦੇ ਵਿੱਚ ਸਾਰਾ ਕੁਝ ਸਾਫ਼ ਹੋਊਗਾ। ਖੈਰ ਹੁਣ ਆਪਾਂ ਗੱਲ ਥੋੜੀ ਜਿਹੀ ਕਿਸਾਨੀ ਦੀ ਵੀ ਕਰ ਲਈਏ। ਕਿਸਾਨਾਂ ਦਾ ਕੀ ਹਾਲ ਹੈ, ਕਿਸਾਨੀ ਕਿਵੇਂ ਚੱਲ ਰਹੀ ਹੈ? ਇਹ ਇਸ ਵੇਲੇ ਝੋਨੇ ਦੀ ਫਸਲ ਨੂੰ ਲੈ ਕੇ ਬੜੀਆਂ ਖਬਰਾਂ ਆ ਰਹੀਆਂ ਨੇ, ਕਿਸਾਨਾਂ ਨੂੰ ਬਹੁਤ ਜ਼ਿਆਦਾ ਚਿੰਤਾ ਜਿਹੜੀ ਹੈ ਉਹਨੇ ਘੇਰਾ ਪਾਇਆ ਹੋਇਆ ਹੈ। ਸੋ ਕੀ ਬਣੂਗਾ, ਕਿਸਾਨੀ ਦੇ ਹਾਲਾਤ ਕੀ ਨੇ ਜੀ?
ਦੇਖੋ ਜੀ, ਗੱਲ ਇਹ ਅਸਲ ਦੇ ਵਿੱਚ ਕਿਸਾਨੀ ਦੇ ਹਾਲਾਤ ਆ ਜਿਹੜੇ ਉਹ ਮੇਰਾ ਖਿਆਲ ਹੈ ਵੀ ਕੁਝ ਕਹਿਣ ਦੀ ਲੋੜ ਨਹੀਂ ਕਿ ਵੀ ਜਿਹੋ ਜਿਹੇ ਹਾਲਾਤ ਹਨ, ਜਿਵੇਂ ਜਿਹੇ ਹਾਲਾਤ ਹਨ, ਕਿਉਂਕਿ Punjab ਦੀ ਕਿਸਾਨੀ ਨੂੰ ਦਰਪੇਸ਼ ਚੁਣੌਤੀਆਂ ਪਹਿਲਾਂ ਵੀ ਬਹੁਤ ਸੀ, ਅੱਜ ਵੀ ਬਹੁਤ ਆ। ਐਤਕੀ ਵੈਸੇ Punjab ਦੇ ਵਿੱਚ ਦੀਵਾਲੀ ਦਾ ਕਾਰਨ ਵੀ ਇਹੀ ਆ ਮਸੋਸੇ ਰਹਿਣ ਦਾ, ਵੀ ਲੋਕ ਹੜ੍ਹ ਦੇ ਕਰਕੇ ਝੰਬੇ ਪਏ ਆ ਤੇ ਦੀਵਾਲੀਆਂ ਕਾਹਦੀਆਂ।
ਜਦੋਂ ਹੁਣ ਸਰਕਾਰਾਂ ਤੋਂ ਕਿਸਾਨ ਖੁਸ਼ ਨਹੀਂ ਹੈਗੇ, ਐਤਕੀ ਝੋਨੇ ਦੀ ਕਿੰਨੀ ਬੇਕਦਰੀ ਹੋਈ ਆ। ਪਹਿਲੀ ਗੱਲ ਤਾਂ ਹੜ੍ਹ ਦੇ ਕਰਕੇ, ਮੌਸਮ ਦੀ ਮਾਰ ਦੇ ਕਰਕੇ ਝੋਨਾ ਬਰਬਾਦ ਹੋ ਗਿਆ। ਹੁਣ ਉੱਤੋਂ ਕੀ ਹੋਇਆ ਜੀ ਇੱਕ ਹੋਰ, ਹੁਣ ਆਹ ਚੱਕਰ ਪੈ ਗਿਆ ਜੀ ਕਿ ਝੋਨਾ ਮੰਡੀ ਦੇ ਵਿੱਚ ਛੇਤੀ ਖਰੀਦਿਆ ਨਹੀਂ ਜਾਂਦਾ ਗਾ। ਜੇ ਕੋਈ ਖਰੀਦਾ, ਜਿਹੜੀ ਨਰਮੇ ਦੀ ਫਸਲ ਆ, ਨਰਮੇ ਦੀ ਫਸਲ ਦੀ ਤਾਂ ਐਤਕੀ ਇੱਕ ਵੀ ਢੇਰੀ ਆ ਜਿਹੜੀ ਉਹ ਐਮ ਐਸ ਪੀ ਦੇ ਹਿਸਾਬ ਨਾਲ ਨਹੀਂ ਖਰੀਦੀ ਗਈ, ਕਿਉਂਕਿ ਇੱਥੇ ਕਈ ਟੈਕਨੀਕਲ ਗੱਲਾਂ ਹੈਗੀਆਂ, ਤੁਸੀਂ ਸਰਟੀਫਿਕੇਟ ਆਹ ਦਿਓ, ਤੁਸੀਂ ਫਾਰਮ ਭਰ ਕੇ ਆਹ ਦਿਓ, ਆਹ ਗੱਲਾਂ ਪੈ ਗਈਆਂ। ਜੇ ਮੰਨ ਲਓ ਸਾਢੇ ਸੱਤ ਹਜ਼ਾਰ ਰੁਪਈਆ ਨਰਮੇ ਦੀ ਐਮ ਐਸ ਪੀ ਆ, ਕਿਸੇ ਥਾਂ ਤੇ ਪਚਵੰਜਾ ਸੌ ਨੂੰ ਖਰੀਦਿਆ, ਕਿਸੇ ਥਾਂ ਤੇ ਸੱਤ ਹਜ਼ਾਰ ਨੂੰ ਖਰੀਦਿਆ, ਕਈ ਥਾਵਾਂ ਤੇ ਪੰਤਾਲੀ ਸੌ ਨੂੰ ਵੀ ਖਰੀਦਿਆ ਗਿਆ। ਬੰਦਾ ਡਰਦਾ ਵੀ ਜੇਕਰ ਮੀਂਹ ਪੈ ਗਿਆ, ਜੇਕਰ ਹਨੇਰੀ ਆ ਗਈ ਤਾਂ ਮੈਂ ਬਰਬਾਦ ਹੋ ਜਾਊਂਗਾ, ਇਸ ਕਰਕੇ ਉਹਨਾਂ ਨੇ ਘੱਟ ਮੁੱਲ ਦੇ ਉੱਤੇ ਵੇਚਿਆ ਨਰਮਾ। ਕਹਿਣ ਦਾ ਭਾਵ ਇਹ ਜੀ ਕਿ ਬਹੁਤ ਕੁਝ ਗਲਤ ਹੋਈ ਜਾਂਦਾ, ਬੜਾ ਕੁਝ ਗਲਤ ਅੱਜ ਤੱਕ ਹੋਇਆ ਤੇ ਕਿਸਾਨੀ ਇਸ ਵੇਲੇ ਮਸੂਸੀ ਪਈ ਆ। ਤੇ ਸਰਕਾਰ ਨੇ ਜਿਹੜੀ ਗੱਲ ਕਹੀ ਨਾ ਕਿ ਵੀਹ ਹਜ਼ਾਰ ਰੁਪਈਆ ਅਸੀਂ ਏਕੜ ਦਾ ਦੇਵਾਂਗੇ, ਇਹ ਬੜੀ ਮਹੱਤਵਪੂਰਨ ਗੱਲ ਆ। ਜੇ ਮੈਂ ਕਹਿਣਾ ਵੀ ਐਨ ਆਰ ਆਈ ਭੈਣਾਂ ਵੀਰ ਨਾ ਬਾਂਹ ਫੜਦੇ ਤਾਂ ਕਿਸਾਨ ਤਾਂ ਕਦੇ ਵੀ ਨਹੀਂ ਉੱਠ ਸਕਦਾ। ਜਿਹੜਾ ਤੁਸੀਂ ਸੋਚਦੇ ਹੋ ਵੀ ਵੀਹ ਹਜ਼ਾਰ ਰੁਪਈਏ ਦੇ ਵਿੱਚ, ਉਦਾਹਰਨ ਦੇ ਤੌਰ ਤੇ ਹਰਮਨ ਜੀ, ਤੁਸੀਂ ਇੱਕ ਕਿੱਲਾ ਜ਼ਮੀਨ ਠੇਕੇ ਤੇ ਲਈ ਆ, ਪੰਜਾਹ ਹਜ਼ਾਰ ਰੁਪਈਆ ਮੰਨੋ, ਚਲੋ ਸਾਡੇ ਮਾਲਵੇ 'ਚ ਠੇਕਾ ਜ਼ਿਆਦਾ, ਤੁਸੀਂ ਇੱਥੋਂ ਦਾ ਪੰਜਾਹ ਹਜ਼ਾਰ ਰੁਪਈਆ ਏਕੜ ਮੰਨੋ, ਪੰਜਾਹ ਹਜ਼ਾਰ ਰੁਪਏ ਲਈ ਤੁਹਾਡੀ ਇੱਕ ਫਸਲ ਬਰਬਾਦ ਹੋ ਗਈ, ਤੁਹਾਡਾ ਪੱਚੀ ਹਜ਼ਾਰ ਗਿਆ, ਮਤਲਬ ਛੇ ਮਹੀਨੇ ਦਾ ਤਾਂ ਤੁਹਾਡਾ ਕੰਮ ਹੋ ਗਿਆ। ਫਿਰ ਤੁਹਾਡੇ ਖੇਤ ਦੇ ਵਿੱਚ ਰੇਤ ਪਈ ਆ, ਉਹਨੂੰ ਚੱਕਣ ਦੇ ਲਈ ਦਸ ਹਜ਼ਾਰ ਰੁਪਈਆ ਇੱਕ ਕਿੱਲੇ ਪਿੱਛੇ ਲੱਗਦਾ ਘੱਟੋ ਘੱਟ। ਫਿਰ ਉਸ ਤੋਂ ਇਲਾਵਾ ਝੋਨੇ ਦੀ ਲਵਾਈ, ਝੋਨੇ ਦੀ ਪਨੀਰੀ, ਜੋ ਤੁਹਾਡਾ ਟਰੈਕਟਰ ਦਾ ਤੇਲ ਬਲਿਆ, ਜੋ ਤੁਹਾਡਾ ਉੱਥੇ ਖਾਦਾਂ ਰੇਹ ਸਪਰੇਅ ਤੁਸੀਂ ਵਿੱਚ ਪਾਇਆ, ਇਹ ਤਾਂ ਤੁਹਾਡਾ ਸਾਰਾ ਕੁਝ ਪਾ ਕੇ ਵਿੱਚ ਘਾਟਾ ਵਾਧਾ ਘੱਟੋ ਘੱਟ ਚਾਲੀ ਪੰਤਾਲੀ ਹਜ਼ਾਰ ਤਾਂ ਇਹ ਹੋ ਗਿਆ। ਸਰਕਾਰ ਨੇ ਦੇਣਾ ਤੁਹਾਨੂੰ ਵੀਹ ਹਜ਼ਾਰ ਰੁਪਈਆ। ਉੱਤੋਂ ਹੁਣ ਆਪਸ ਦੇ ਵਿੱਚ ਕੇਂਦਰ ਤੇ ਸੂਬੇ ਦੀ ਸਰਕਾਰ ਲੜਦੀ ਆ। ਕੇਂਦਰ ਦੀ ਸਰਕਾਰ ਇਹ ਗੱਲ ਕਹਿੰਦੀ ਹੈ ਵੀ ਕੇਂਦਰ ਦੀ ਫਸਲੀ ਬੀਮਾ ਯੋਜਨਾ ਜਿਹੜੀ, ਉਹਨੂੰ ਸੂਬੇ ਦੀ ਸਰਕਾਰ ਨੇ ਜਾਣਬੁੱਝ ਕੇ ਲਾਗੂ ਨਹੀਂ ਕੀਤਾ ਵੀ ਕ੍ਰੈਡਿਟ ਨਾ ਕਿਤੇ ਮਿਲ ਜੇ। ਸੋ ਇਹਨਾਂ ਦੀਆਂ ਆਪਸ ਦੀਆਂ ਲੜਾਈਆਂ, ਜਿਹਦੇ ਕਰਕੇ ਕਿਸਾਨੀ ਪਿਸ ਗਈ, ਜਿਹਦੇ ਕਰਕੇ ਕਿਸਾਨੀ ਬਰਬਾਦ ਹੋਈ। ਪਰ ਮੇਰੀ ਹੁਣ ਕਿਸਾਨਾਂ ਨੂੰ ਵੀ ਬੇਨਤੀ ਆ, ਦੇਖੋ ਜਿਹੜੇ ਜਿਹੜੇ ਹੜ੍ਹ ਪੀੜਤ ਕਿਸਾਨ ਆ, ਉਹਨਾਂ ਦੇ ਘਰਾਂ ਦੇ ਵਿੱਚ ਭੈਣਾਂ ਵੀਰਾਂ ਨੇ ਰਾਸ਼ਨ ਪਹੁੰਚਾਇਆ। ਜਿਹੜੇ ਜਿਹੜੇ ਵੀ ਲੋਕ ਉੱਥੇ, ਚਲੋ ਕਿਸਾਨੀ ਤੋਂ ਬਿਨਾਂ ਵੀ ਗੱਲ ਕਰ ਲਈਏ, ਉਹਨਾਂ ਦੀ ਪੀੜ ਨੂੰ ਸਮਝ ਕੇ ਲੋਕ ਆਪ ਘਰ ਬਣਾਉਣ ਆਏ। ਉਹਨਾਂ ਦੇ ਘਰਾਂ ਦੇ ਵਿੱਚੋਂ ਪਸ਼ੂ ਮਰ ਗਏ, ਇਸ ਕਰਕੇ ਲੋਕ ਪਸ਼ੂ ਦੇਣ ਆਏ, ਉਹਨਾਂ ਦੇ ਘਰ ਦੇ ਵਿੱਚ ਦਵਾਈਆਂ ਦੇਣ ਆਏ। ਪਰ ਜੇ ਮੰਨ ਲਓ ਹੁਣ ਧੀ ਪੁੱਤ ਦਾ ਵਿਆਹ ਹੋਇਆ ਤਾਂ ਤੁਸੀਂ ਫੇਰ ਵੀਹ ਲੱਖ ਲਾਓਗੇ, ਫੇਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਜੇ ਮੰਨ ਲਓ ਤੁਹਾਡੀ ਮਦਦ ਕਰਨ ਕੋਈ ਆਇਆ ਤੇ ਫਿਰ ਤੁਸੀਂ ਮਦਦ ਕਰਨ ਵਾਲਿਆਂ ਦਾ ਧੰਨਵਾਦ ਰੱਖਿਓ ਤੇ ਹੁਣ ਸਾਦੀ ਜ਼ਿੰਦਗੀ ਬਸਰ ਕਰਿਓ ਜੀ ਥੋੜਾ ਚਿਰ।
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਪਰ ਇਹ ਕੰਮ ਸਾਡੇ ਪੰਜਾਬੀਆਂ ਲਈ ਥੋੜਾ ਜਿਹਾ ਔਖਾ ਹੋ ਜਾਂਦਾ। ਜਦੋਂ ਵਿਆਹ ਦੀ ਗੱਲ ਆਉਂਦੀ ਹੈ, ਅਸੀਂ ਪਤਾ ਨਹੀਂ ਕਿਉਂ ਅੱਡੀਆਂ ਚੁੱਕ ਕੇ ਫਾਹਾ ਲੈਣ ਨੂੰ ਤਿਆਰ ਹੋ ਜਾਂਦੇ ਹਾਂ। ਖੈਰ ਹੁਣ ਮੌਸਮ ਦੀ ਗੱਲ ਕਰ ਲਈਏ ਜੀ, ਮੌਸਮ ਕਿਵੇਂ ਚੱਲ ਰਿਹਾ Punjab ਦਾ ਤੇ ਇਸ ਮੌਸਮ ਦਾ ਕੀ ਅਸਰ ਹੋਊਗਾ ਅੱਗੇ ਫਸਲਾਂ ਦੇ ਉੱਪਰ, ਇਹਦੇ ਬਾਰੇ ਚ ਵੀ ਦੱਸ ਦਿਓ।
ਦੇਖੋ ਜੀ, ਗੱਲ ਇਹ ਹੈ ਕਿ ਜਦੋਂ ਆਪਾਂ ਅੱਜ ਦੀਵਾਲੀ ਵਾਲੇ ਦਿਨ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ, ਮੌਸਮ ਬਿਲਕੁਲ ਸਾਫ਼ ਆ। ਆ ਸਵੇਰ ਦੇ ਵੇਲੇ ਸੋਹਣੀ ਧੁੱਪ ਨਿਕਲੀ ਆ। ਪਿਛਲੇ ਇੱਕ ਹਫ਼ਤੇ ਤੋਂ ਮੌਸਮ ਬਿਲਕੁਲ ਸਾਫ਼ ਆ ਤੇ ਹਾਲੇ ਇੱਕ ਹਫ਼ਤਾ Punjab ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਕੋਈ ਨਹੀਂ, ਮੌਸਮ ਸਾਫ਼ ਰਹਿਣ ਦੀ ਆਸ ਆ।
ਉਸ ਤੋਂ ਅਗਲੀ ਗੱਲ ਇਹ ਆ ਵੀ Punjab ਦੇ ਵਿੱਚ ਐਤਕੀ ਮੀਂਹ ਬਹੁਤ ਪਏ ਆ ਤੇ ਹੁਣ Punjab ਦੇ ਵਿੱਚ ਮੌਸਮ ਦੇ ਵਿੱਚ ਬਦਲਾਅ ਵੱਡੇ ਪੱਧਰ ਤੇ ਆ ਰਿਹਾ। ਰਾਤਾਂ ਠੰਡੀਆਂ ਥੋੜ੍ਹੀਆਂ ਥੋੜ੍ਹੀਆਂ ਸ਼ੁਰੂ ਹੋ ਗਈਆਂ। ਆ ਦੀਵਾਲੀ ਤੋਂ ਬਾਅਦ ਇੱਕਦਮ ਮੌਸਮ ਬਦਲਦਾ ਹੁੰਦਾ। ਐਤਕੀ ਤਾਂ ਮੈਂ ਵੀ ਪੜ੍ਹਿਆ ਵੀ ਭਾਈ ਠੰਡ ਬਹੁਤ ਪੈਣੀ ਆ, ਐਤਕੀ ਪਿਛਲੇ ਪੰਦਰਾਂ ਸਾਲ ਦਾ ਰਿਕਾਰਡ ਟੁੱਟਣ ਦੀ ਆਸ ਆ। ਤੇ ਅਗਲੀ ਗੱਲ ਇਹ ਜੀ ਕਿ ਐਤਕੀ ਠੰਡ ਲੰਮਾ ਸਮਾਂ ਵੀ ਚੱਲਣੀ ਆ। ਸੋ ਫਿਲਹਾਲ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਆ, Punjab ਦੇ ਵਿੱਚ ਮੌਸਮ ਸਾਫ਼ ਆ, ਮੌਸਮ ਸੋਹਣਾ, ਤੇ ਹੁਣ ਦੁਪਹਿਰ ਦੇ ਵੇਲੇ ਅੱਧੀ ਬਾਂਹ ਵਾਲੀ ਸ਼ਰਟ ਪੈ ਜਾਂਦੀ ਆ ਤੇ ਸਵੇਰ ਤੇ ਆਥਣ ਦੇ ਵੇਲੇ ਜੇਕਰ ਤੁਸੀਂ ਦੋ ਪਹੀਆ ਵਾਹਨ ਤੇ ਜਾਂਦੇ ਆ ਤੇ ਫਿਰ ਤੁਹਾਨੂੰ ਭਾਈ ਪੂਰੀ ਬਾਂਹ ਵਾਲੀ ਪਾਉਣੀ ਪੈਂਦੀ ਆ। ਹੁਣ ਹੋ ਸਕਦਾ ਦਸ ਦਿਨਾਂ ਤੱਕ ਆਪਾਂ ਨੂੰ ਪਤਲੀ ਜਿਹੀ ਜੈਕਟ ਵੀ ਪਾਉਣੀ ਪਵੇ, ਸ਼ਾਇਦ ਕੰਬਲ ਨੂੰ ਧੁੱਪ ਵੀ ਲਵਾਉਣੀ ਪਵੇ ਵੀ ਭਾਈ ਮਾੜਾ ਮੋਟਾ ਪਤਲਾ ਜਿਹਾ ਲੈ ਲਈਏ ਉੱਤੇ। ਸੋ ਇਸ ਤਰੀਕੇ ਦੀ ਗੱਲਬਾਤ ਆ, ਬਾਕੀ ਵੇਖਦੇ ਕੀ ਬਣਦਾ ਜੀ।
ਜੀ ਬਿਲਕੁਲ। ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੇ ਸਾਡੇ ਇਸ ਵੇਲੇ New Zealand ਦੇ ਪਿਆਰੇ ਨੇ, ਪਰਿਵਾਰਕ ਮੈਂਬਰ ਨੇ, ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ। ਜਿਨ੍ਹਾਂ ਦੇ ਘਰ ਦੇ ਵਿੱਚ ਖੁਸ਼ੀ ਆਈ ਆ ਉਹ ਹਮੇਸ਼ਾ ਖੁਸ਼ੀਆਂ ਖੇੜੇ ਬਰਕਰਾਰ ਰਹਿਣ। ਜਿਨ੍ਹਾਂ ਦੇ ਘਰ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਦੁੱਖ ਪਸਰਿਆ, ਉਹਨਾਂ ਦਾ ਭਵਿੱਖ ਦੇ ਵਿੱਚ ਕਦੇ ਵੀ ਕਿਸੇ ਦੁੱਖ ਨਾਲ ਸਾਹਮਣਾ ਨਾ ਹੋਵੇ। ਮੈਂ ਇਸ ਗੱਲ ਦੀ ਕਾਮਨਾ ਕਰਦਾ, ਅਸੀਂ ਇਸ ਗੱਲ ਦੀ ਕਾਮਨਾ ਕਰਦੇ। ਬਹੁਤ ਬਹੁਤ ਧੰਨਵਾਦ।